ਅਕਸਰ ਕੁਝ ਪ੍ਰੇਮੀ ਸਵਾਲ ਪੁੱਛਦੇ ਨੇ ਜਵਾਬ ਜੇ ਕਿਦਰੇ ਠੀਕ ਮਿਲ ਗਿਆ ਤਾਂ ਜੀਵਨ ਚੱਲ ਪੈਂਦਾ ਹੈ ਜਵਾਬ ਠੀਕ ਨਹੀਂ ਮਿਲਿਆ ਤਾਂ ਕਫਲੇ ਟੁੱਟ ਪੈ ਜਾਂਦੇ ਕਹਿੰਦੇ ਨੇ ਗਿਆਨੀ ਜੀ ਸਾਰੇ ਕਹਿੰਦੇ ਨੇ ਪਾਠ ਕਰਨਾ ਚੌਕੜਾ ਮਾਰ ਕੇ ਬਿਲਕੁਲ ਚੰਗੀ ਗੱਲ ਹੈ ਪਰ ਅਸੀਂ ਗੱਡੀ ਵਿੱਚ ਬੈਠੇ ਹੋਇਆ ਹਾਂ ਕਾਰ ਵਿੱਚ ਬੈਠੇ ਹੋਇਆ ਹਾਂ ਇਹ ਫਿਰ ਬੈਠੇ ਬੈਠੇ ਪਾਠ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ ਪਰ ਤੁਸੀਂ ਦੱਸੋ ਤੇਰੇ ਜੇ ਪਾਠ ਕੀਤਾ ਹੈ ਤਾਂ ਫਿਰ ਬੈਠੇ ਬੈਠੇ ਅਰਦਾਸ ਵੀ ਕਰਨੀ ਪੈਗੀ ਫਿਰ ਅਰਦਾਸ ਕਰ ਸਕਦੇ ਆ ਜਾਂ ਗੱਡੀ ਰੋਕ ਕੇ ਅਰਦਾਸ ਕਰੀਏ ਤੇ ਕਿਦਰੇ 에어로ਪਲੇਨ ਵਿੱਚ ਬੈਠੇ ਆ ਤੇ ਕਿਸ ਤਰ੍ਹਾਂ ਪਾਠ ਕਰੀਏ ਤੇ ਫਿਰ ਕਈ ਵਾਰ ਐਸਾ ਵੀ ਮੌਕਾ ਬਣ ਜਾਂਦਾ ਹੈ ਜੋੜੇ ਪਾਏ ਹੋਣੇ ਕਸੇ ਹੋਏ ਨੇ ਨਹੀਂ ਉਤਾਰ ਸਕਦੇ ਪਾਠ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ ਤਾਂ ਮੈਂ ਐਲਾਨੀਆਂ ਕਹਿਣਾ ਕਰ ਸਕਦੇ ਆ ਕਰ ਸਕਦੇ ਹੋ ਕਾਰ ਵਿੱਚ ਬੈਠੇ ਹੋ ਪਾਠ ਕਰ ਸਕਦੇ ਹੋ ਬੈਠੇ ਬੈਠੇ ਅਰਦਾਸ ਕਰ ਸਕਦੇ ਹੋ ਕਿਉਂਕਿ ਗੁਰੂ ਸਾਹਿਬ ਦੀ ਬਾਣੀ ਨੇ ਸਾਨੂੰ ਵਹਿਮਾਂ ਵਰਮਾਂ ਚੋਂ ਕੱਢਿਆ ਹੋਇਆ ਹੈ ਪਰ ਪਤਾ ਨਹੀਂ ਸਾਡੇ ਵਰਗੇ ਕਥਾਵਾਚਕ ਕਿੱਥੋਂ ਆ ਜਾਂਦੇ ਨੇ ਜੋ ਵਹਿਮਾਂ ਵਿੱਚ ਪਾ ਦਿੰਦੇ ਨੇ नहीं चौकड़ा मार के ही पाठ करना खड़े होके ही अरदास करनी है एक बंदा लम्मा पे है बीमार है कमर बिच दर्द है ने नहीं पाठ करना है तो चौकड़ा मार के नहीं तो सुता ही रहे लम्बे पैके भी तू पाठ कर सकता है लम्बे पैके भी तू अरस कर सदा है क्यों क्योंकि तो सुतियां गुरु साल ही है उठदिया भी गुरु अलाओ ਕੋਈ ਐਸਾ ਗੁਰਮੁਖ ਜੇ ਮਿਲੇ ਉਹ ਤਾਂ ਕਹਿੰਦੋ ਵਾਂ ਬਾਪ ਇੱਕ ਬਜ਼ੁਰਗ ਮਾਈ ਮੈਨੂੰ ਕਹਿੰਦੀ ਐ ਕਿ ਗਿਆਨੀ ਜੀ ਮੈਂ ਚੌਕੜਾ ਨਹੀਂ ਮਾਰ ਸਕਦੀ ਮੈਂ ਗੁਰੂ ਗ੍ਰੰਥ ਸਾਹਿਬ ਤੇ ਪਾਠ ਕਰਨਾ ਚਾਹੁੰਦੀ ਆ ਮੈਂ ਕੀ ਕਰਾਂ ਕਿ ਕਿਸੇ ਕਥਾਵਾਚਕ ਨੇ ਮੈਨੂੰ ਕਹਿ ਦਿੱਤਾ ਸੀ ਤੁਸੀਂ ਬਹੁਤ ਵੱਡਾ ਗੁਨਾਹ ਕਰੋਗੇ ਜੇ ਚੌਕੜਾ ਨਹੀਂ ਮਾਰੋਗੇ ਤਾਂ ਚੌਕੜਾ ਮਾਰ ਕੇ ਪਾਠ ਨਹੀਂ ਕੀਤਾ ਬਹੁਤ ਵੱਡਾ ਗੁਨਾਹ ਹੋ ਗਿਆ ਤੁਹਾਡੇ ਤੋਂ ਫਿਰ ਮੈਂ ਅਰਜ਼ ਕੀਤੀ ਉਹਨਾਂ ਨੂੰ ਤੁਸੀਂ ਕਹਿ ਦਿੰਦੇ ਤੇ ਪਾਠ ਨਹੀਂ ਕੀਤਾ ਉਸ ਤੋਂ ਵੀ ਵੱਡਾ ਗੁਨਾਹ ਹੋ ਗਿਆ ਉਸ ਤੋਂ ਵੀ ਵੱਡਾ ਬਣਾ ਤੇ ਜੇ ਕਿਦਰੇ ਕਿਸੇ ਦਾ ਚੌਕੜਾ ਨਹੀਂ ਵੀ ਲੱਗਦਾ ਪਾਠ ਕਰ ਸਕਦੇ ਹੋ ਚੌਕੜਾ ਖੋਲ ਕੇ ਵੀ ਪਾਠ ਕਰ ਸਕਦੇ ਹੋ ਕੁਰਸੀ ਤੇ ਬੈਠ ਕੇ ਵੀ ਪਾਠ ਕਰ ਸਕਦੇ ਹੋ ਅਦਬ ਕਿਸ ਦਾ ਕਰਨਾ ਹੈ ਅਦਬ ਸ਼ਬਦ ਦਾ ਕਰਨਾ ਹੈ ਸ਼ਬਦ ਦਾਤਾ ਪਰ ਬਹੁਤ ਸੋਹਣੇ ਟੰਗਦੇ ਨਾਲ ਆਪਜੀ ਪੋਥੀ ਸਾਹਿਬ ਨੂੰ ਵੀ ਬੜੇ ਪਿਆਰ ਨਾਲ ਗੋਦ ਵਿੱਚ ਵੀ ਲੈ ਕੇ ਜਿਵੇਂ ਆਪਜੀ ਨੂੰ ਚੰਗਾ ਲਗੇ ਆਪਜੀ ਪਾਠ ਕਰ ਸਕਦੇ ਤਾਂ ਇਹ ਜਿਤਨੇ ਵੀ ਪਰਮ ਨੇ ਵੈਮ ਨੇ ਜਾਂ ਕਈ ਵਫਾ ਕਹਿ ਦਿੰਦੇ ਨੇ ਮਾਸਿਕ ਧਰਮ ਹੋਵੇ ਕਿ ਬੇਬੀਆਂ ਪਾਠ ਕਰ ਸਕਦੀਆਂ ਨੇ ਕਿਉਂ ਨਹੀਂ ਕਰ ਸਕਦੇ ਇਸਨੇ ਮਨਾ ਕੀਤਾ ਧੰਗੁਰੂ ਨਾਨਕ ਸਾਹਿਬ ਨੇ ਤਾਂ ਇਹ ਕਹਿ ਦਿੱਤਾ ਸੋ ਕਿਉਂ ਮੰਦਾ ਆਖੀ ਹੈ ਜਿਤ ਜਮ ਮਹਾਰਾਜਾ ਜਿਹੜੇ ਰਾਜੇ ਮਹਾਰਾਜੇ ਪੈਦਾ ਕਰਦੇ ਉਹਨਾਂ ਨੂੰ ਤੁਸੀਂ ਮੰਦਾ ਕਿਉਂ ਕਹਿੰਦੇ ਹੋ ਆਠ ਕਰ ਸਕਦੇ ਹਾਂ ਤਾਂ ਇਹ ਸੰਦੇਸ਼ ਜੋ ਅਬਜੀਤ ਦੇ ਸਾਹਮਣੇ ਰੱਖਿਆ ਹੈ ਇਹ ਦੇਸ਼ਾਂ ਪਰਦੇਸ਼ਾਂ ਤੋਂ ਲੋਕਾਂ ਨੇ ਸਵਾਲ ਕੀਤੇ ਨੇ ਕਹਿਣ ਲੱਗੇ ਗਿਆਨੀ ਜੀ ਇਹਦੀ ਕਲਿੱਪ ਬਣਾ ਕੇ ਤੁਸੀਂ ਸਾਨੂੰ ਜਰੂਰ ਭੇਜਿਨਾ ਇਸ ਕਰਕੇ ਮੈਂ ਅਬਜੀਤ ਨੂੰ ਇਹ ਅਰਜ਼ ਕੀਤੀ ਹੈ ਇਹ ਕਲਿੱਪ ਅਬਜੀਤ ਦੇ ਕੋਲ ਵੀ ਪਹੁੰਚੇ ਅਬਜੀਤ ਨੇ ਵੀ ਗਾ ਸੈਂਡ ਕਰ ਦੇਣੀ ਹੈ ਪੁੱਲਾਂ ਚੁੱਕਾਂ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ